ਦੋਸਤੋ, ਅੱਜ ਕੱਲ੍ਹ ਆਮ ਹੀ ਗੱਲ ਹੋ ਗਈ ਆ ਐਕਸੀਡੈਂਟ ਹੋਣਾ, ਤੇ ਐਕਸੀਡੈਂਟ ਤਾਂ ਚੱਲ ਪਹਿਲਾਂ ਵੀ ਹੁੰਦੇ ਸੀ, ਤੇ ਪਰ ਇੱਕ ਗੱਲ ਨਵੀਂ ਆ, ਸੁਣਦੇ ਰੋਜ਼ ਹੀ ਅਖਬਾਰ ਪੜ੍ਹੀਦਾ ਜਦੋਂ ਤੜਕੇ, ਤੇ ਵੀ ਡਰਾਈਵਰ ਵਿੱਚ ਹੀ ਸੜ ਗਿਆ ਜੀ। ਬੜਾ ਦੁੱਖ ਲੱਗਦਾ। ਜ਼ਿਆਦਾਤਰ ਟਰੱਕਾਂ ਟਰੁੱਕਾਂ ਦੇ ਵਿੱਚ ਹੋ ਰਿਹਾ। ਜਦੋਂ ਵੀ ਐਕਸੀਡੈਂਟ ਹੋ ਗਿਆ ਜੀ, ਪਲਟ ਗਿਆ, ਡਰਾਈਵਰ ਤੋਂ ਵਿੱਚੇ ਨਹੀਂ ਨਿਕਲਿਆ ਗਿਆ, ਵਿੱਚੋਂ ਨਿਕਲਿਆ ਨਹੀਂ ਗਿਆ ਤੇ ਵਿੱਚੇ ਸੜ ਗਿਆ ਜੀ। ਤੇ ਇਹ ਆਮ ਹੀ ਗੱਲ ਆ, ਬੜਾ ਮਨ ਨੂੰ ਠੇਸ ਜਿਹੀ ਪੁੱਜਦੀ, ਕੀ ਪਰਮਾਤਮਾ ਦੀ ਮਰਜ਼ੀ, ਕੀ ਉਹਦੀ ਮੌਜ ਆ। ਇਹ ਪਹਿਲਾਂ ਇਹੋ ਜਿਹੀਆਂ ਗੱਲਾਂ ਨਹੀਂ ਸੁਣੀਆਂ ਸੀ ਕਦੇ। ਕਈ ਵਾਰੀ ਕਾਰ 'ਚ ਵੀ ਸੁਣੀਆਂ ਵੀ ਡਰਾਈਵਰ ਵਿੱਚੇ ਸੜ ਗਿਆ, ਸਵਾਰੀਆਂ ਵਿੱਚੇ ਸੜ ਗਈਆਂ। ਚਲੋ ਉਹਦੇ ਤਾਂ ਲੋਕ ਜਾਮ ਹੋ ਜਾਂਦੇ, ਪਰ ਟਰੱਕ ਦੀ ਕੀ ਹੋ ਜਾਂਦਾ ਯਾਰ, ਵਿੱਚੇ ਵਿਚਾਰੇ ਵਿੱਚੇ। ਇੱਕ ਦਿਨ ਲੁਧਿਆਣੇ ਥੋੜ੍ਹੇ ਦਿਨ ਪਹਿਲਾਂ ਉਹਦੇ ਉੱਤੇ ਜੀਟੀ ਰੋਡ ਦੇ ਉੱਤੇ ਚੌਂਕ ਦੇ, ਭਾਰਤ ਨਗਰ ਚੌਂਕ ਦੇ ਲਾਗੇ ਟਰੱਕ ਦੇ ਵਿੱਚ ਹੀ ਉਹ ਮੱਚ ਗਿਆ ਵਿਚਾਰਾ ਡਰਾਈਵਰ। ਇੱਦਾਂ ਦੀਆਂ ਗੱਲਾਂ ਰੋਜ਼ ਹੀ ਸੁਣਦੇ ਹਾਂ, ਰੋਜ਼ ਹੀ ਅੱਗ ਲੱਗ ਗਈ, ਵਿੱਚੇ ਡਰਾਈਵਰ ਸੜ ਗਿਆ, ਜਿੰਦੇ ਹੀ ਸੜ ਜਾਂਦੇ। ਬੜੀ ਦੁੱਖ ਦੀ ਗੱਲ ਆ। ਪਰਮਾਤਮਾ ਮਿਹਰ ਕਰੇ, ਇਹੋ ਜਿਹੇ ਹਾਦਸੇ ਨਾ ਹੋਣ। ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਾਰੇ ਲੋਕ ਤੰਦਰੁਸਤ ਬਖ ਰਹਿਣ, ਤੰਦਰੁਸਤ ਬਖਸ਼ੇ ਪਰਮਾਤਮਾ। ਇਹੋ ਜਿਹੇ ਹਾਦਸੇ ਸੁਣ ਕੇ ਤੇ ਬਹੁਤ ਮਨ ਨੂੰ ਠੇਸ ਪੁੱਜਦੀ ਆ, ਤੇ ਕੀਤਾ ਕੀ ਜਾ ਸਕਦਾ, ਖਬਰਾਂ ਕੀ ਪਰਮਾਤਮਾ ਦੀ ਮੌਜ ਆ, ਕੀ ਉਹਨੂੰ ਮਨਜ਼ੂਰ ਆ ਰੱਬ ਨੂੰ। ਤੇ ਇਹੋ ਜਿਹੇ ਹਾਦਸੇ ਨਹੀਂ ਹੋਣੇ ਚਾਹੀਦੇ। ਕੋਈ ਨਾ ਕੋਈ ਜਿਹੜੀਆਂ ਕੰਪਨੀਆਂ ਚੀਜ਼ਾਂ ਬਣਾਉਂਦੀਆਂ, ਉਹਨਾਂ ਨੂੰ ਵੀ ਚਾਹੀਦਾ ਵੀ ਜਦੋਂ ਵਿੱਚ ਡਰਾਈਵਰ ਦਾ ਐਕਸੀਡੈਂਟ ਹੋ ਜਾਂਦਾ, ਵਿੱਚ ਜਿੰਦਾ ਨਾ ਸੜੇ। ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਜੰਤਰ ਲਾਉਣੇ ਚਾਹੀਦੇ ਆ, ਜਿਹੜਾ ਉਹਦਾ ਬਚਾਅ ਹੋ ਸਕੇ ਜਦੋਂ ਕਿਤੇ ਐਕਸੀਡੈਂਟ ਹੁੰਦਾ। ਤੇ ਕੰਪਨੀਆਂ ਨੂੰ ਚਾਹੀਦਾ ਵੀ ਇਹੋ ਜਿਹੀਆਂ ਚੀਜ਼ਾਂ ਲਾਉਣ ਵਿੱਚ ਜਿਹੜਾ ਬੰਦਾ ਬਾਹਰ ਨਿਕਲ ਜਾਵੇ। ਧੰਨਵਾਦ।